ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਹਿੰਦੇ ਕਿਸੇ ਨੂੰ ਡਰ ਹੁੰਦਾ ਹੈ ਕਿ ਕੋਈ ਦੇਖ ਨਾ ਲਵੇ ਤੇ ਕਿਸੇ ਨੂੰ ਸਕੂਨ ਹੁੰਦਾ ਹੈ ਕਿ ਉਹ ਸਭ ਦੇਖ ਰਿਹਾ ਹੈ। ਇੱਕ ਵਾਰ ਇੱਕ ਔਰਤ ਆਪਣੇ ਦੋਨੋਂ ਬੇਟਿਆਂ ਨੂੰ ਆਪਣੇ ਕੋਲ ਬੁਲਾਉਂਦੀ ਹੈ ਤੇ ਦੋਨਾਂ ਨੂੰ 10-10 ਹਜ਼ਾਰ ਰੁਪਏ ਦੇ ਕੇ ਕਹਿੰਦੀ ਹੈ ਕਿ ਤੁਸੀਂ ਦੋਨਾਂ ਨੇ ਇੱਕ ਇੱਕ ਮਾੜਾ ਕੰਮ ਕਰਨਾ ਹੈ, ਪਰ ਸ਼ਰਤ ਇਹ ਹੈ ਕਿ ਉਹ ਮਾੜਾ ਕੰਮ ਕਰਦੇ ਹੋਏ ਤੁਹਾਨੂੰ ਕੋਈ ਦੇਖੇ ਨਾ। ਜਿਹਨੂੰ ਮਾੜਾ ਕੰਮ ਕਰਦੇ ਕਿਸੇ ਨੇ ਨਹੀਂ ਦੇਖਿਆ, ਤਾਂ ਇਹ 10,000 ਰੁਪਏ ਉਹਦੇ। ਤੇ ਉਹ ਦੋਨਾਂ ਨੂੰ ਟਾਈਮ ਦਿੰਦੀ ਹੈ ਕਿ ਪਰਸੋਂ ਆ ਕੇ ਤੁਸੀਂ ਦੋਨਾਂ ਨੇ ਮੈਨੂੰ ਇਹ ਦੱਸਣਾ ਹੈ, ਤੁਸੀਂ ਕੀ ਮਾੜਾ ਕੰਮ ਕੀਤਾ ਤੇ ਤੁਹਾਨੂੰ ਉਹ ਕੰਮ ਕਰਦੇ ਕਿਸੇ ਨੇ ਦੇਖਿਆ ਤਾਂ ਨਹੀਂ। ਦੋਨੋਂ ਚਲੇ ਜਾਂਦੇ ਹੈ। ਵੱਡਾ ਬੇਟਾ ਜਿਹੜਾ ਉਹਦਾ ਹੁੰਦਾ ਨਾ, ਉਹਨੂੰ ਚੋਰੀ ਦੀ ਆਦਤ ਹੁੰਦੀ ਹੈ ਤੇ ਉਹ ਬਸ ਇਹ ਸੋਚਣ ਲੱਗ ਜਾਂਦਾ ਕਿ ਹੁਣ ਮੈਂ ਕਿੱਥੇ ਚੋਰੀ ਕਰਾਂ ਕਿ ਜਿੱਥੇ ਮੈਨੂੰ ਕੋਈ ਦੇਖੇ ਨਾ। ਅਗਲੇ ਦਿਨ ਸਵੇਰੇ ਜਦ ਸਾਰੇ ਘਰ ਦੇ ਬਾਹਰ ਚਲੇ ਜਾਂਦੇ ਆ ਨਾ, ਮਾਂ ਪਿਓ ਬਾਹਰ ਚਲੇ ਜਾਂਦੇ ਹੈ, ਦੂਜਾ ਭਰਾ ਬਾਹਰ ਚਲਾ ਜਾਂਦਾ ਹੈ, ਤਾਂ ਵੱਡਾ ਬੇਟਾ ਆਪਣੇ ਪੇਰੈਂਟਸ ਦੇ ਕਮਰੇ 'ਚ ਜਾਂਦਾ ਹੈ ਤੇ ਉਹਨਾਂ ਦੀ ਅਲਮਾਰੀ 'ਚੋਂ ਪੈਸੇ ਚੋਰੀ ਕਰ ਲੈਂਦਾ ਹੈ ਤੇ ਉਹ ਬੜਾ ਖੁਸ਼ ਹੁੰਦਾ ਹੈ ਕਿ ਮੈਨੂੰ ਕਿਸੇ ਨੇ ਨਹੀਂ ਦੇਖਿਆ। ਜਿਹੜਾ ਛੋਟਾ ਹੁੰਦਾ, ਉਹ ਸਾਰਾ ਦਿਨ ਸੋਚੀ ਜਾਂਦਾ ਹੈ ਕਿ ਮੈਂ ਕੀ ਮਾੜਾ ਕੰਮ ਕਰਾਂ ਤੇ ਮੈਨੂੰ ਕੋਈ ਦੇਖੇ ਵੀ ਨਾ। ਪਰ ਸਾਰਾ ਦਿਨ ਲੰਘਾ ਲੈਣ ਤੇ ਵੀ ਉਹ ਕੋਈ ਇਹੋ ਜਿਹਾ ਮਾੜਾ ਕੰਮ ਨਹੀਂ ਕਰ ਪਾਉਂਦਾ ਕਿ ਜਿਸ ਨੂੰ ਕਰਦੇ ਕੋਈ ਦੇਖੇ ਨਾ। ਤੋਂ ਅਗਲੇ ਦਿਨ ਮਾਂ ਦੋਨਾਂ ਨੂੰ ਬੁਲਾਉਂਦੀ ਹੈ, ਦੋਨਾਂ ਨੂੰ ਕਹਿੰਦੀ ਹੈ ਕਿ ਹੁਣ ਤੁਸੀਂ ਇਮਾਨਦਾਰੀ ਨਾਲ ਦੱਸੋ ਕਿ ਕਿਹਨੇ ਕਿਹੜਾ ਮਾੜਾ ਕੰਮ ਕੀਤਾ ਤੇ ਉਸ ਨੂੰ ਉਹ ਮਾੜਾ ਕੰਮ ਕਰਦੇ ਕਿਸੇ ਨੇ ਦੇਖਿਆ ਵੀ ਨਹੀਂ। ਵੱਡਾ ਬੇਟਾ ਬੜਾ ਖੁਸ਼ ਹੋ ਕੇ ਦੱਸਦਾ ਹੈ, ਕਹਿੰਦਾ, ਮੈਂ ਤੁਹਾਡੇ ਕਮਰੇ 'ਚੋਂ, ਤੁਹਾਡੀ ਅਲਮਾਰੀ 'ਚੋਂ ਜਾ ਕੇ ਪੈਸੇ ਚੋਰੀ ਕੀਤੇ ਤੇ ਮੈਨੂੰ ਕਿਸੇ ਨੇ ਨਹੀਂ ਦੇਖਿਆ, ਕਿਉਂਕਿ ਘਰ ਕੋਈ ਵੀ ਨਹੀਂ ਸੀ। ਇਸ ਕਰਕੇ ਕਹਿੰਦਾ, ਇਹ ਟਾਸਕ ਤਾਂ ਮੈਂ ਜਿੱਤ ਗਿਆ। ਛੋਟੇ ਨੂੰ ਪੁੱਛਦੀ ਹੈ, ਛੋਟਾ ਕਹਿੰਦਾ ਕਿ ਨਹੀਂ, ਮੈਂ ਕੋਈ ਮਾੜਾ ਕੰਮ ਨਹੀਂ ਕਰ ਸਕਿਆ। ਮੈਂ ਸਾਰਾ ਦਿਨ ਸੋਚਦਾ ਰਿਹਾ, ਪਰ ਮੈਨੂੰ ਇਹੋ ਜਿਹੀ ਥਾਂ ਨਹੀਂ ਲੱਭੀ ਜਿੱਥੇ ਮੈਨੂੰ ਕੋਈ ਦੇਖਦਾ ਨਾ ਹੋਵੇ। ਉਹ ਕਹਿੰਦੀ, ਕਿਉਂ, ਤੈਨੂੰ ਕੋਈ ਇਹੋ ਜਿਹਾ ਕੰਮ ਨਹੀਂ ਸੁੱਝਿਆ ਜਾਂ ਕੋਈ ਇਹੋ ਜਿਹੀ ਥਾਂ ਨਹੀਂ ਮਿਲੀ ਜਿੱਥੇ ਤੂੰ ਮਾੜਾ ਕੰਮ ਕਰੇ ਤੇ ਤੈਨੂੰ ਕੋਈ ਨਾ ਦੇਖਦਾ ਹੋਵੇ? ਉਹ ਕਹਿੰਦਾ, ਮੈਨੂੰ ਕੋਈ ਦੇਖੇ ਨਾ ਦੇਖੇ, ਪਰ ਕਹਿੰਦਾ, ਮੈਨੂੰ ਪਤਾ ਹੈ ਕਿ ਉਹ ਰੱਬ ਤਾਂ ਹਰ ਥਾਂ ਦੇਖ ਰਿਹਾ ਹੈ।
ਇਹੋ ਜਿਹੀ ਕੋਈ ਥਾਂ ਹੈ ਹੀ ਨਹੀਂ ਜਿੱਥੇ ਰੱਬ ਨਾ ਦੇਖਦਾ ਹੋਵੇ। ਇਸ ਕਰਕੇ ਕਹਿੰਦਾ, ਮੇਤੋਂ ਕੋਈ ਮਾੜਾ ਕੰਮ ਨਹੀਂ ਹੋਇਆ। ਮਾਂ ਬਹੁਤ ਖੁਸ਼ ਹੁੰਦੀ ਹੈ ਤੇ ਉਹ ਕਹਿੰਦੀ ਹੈ ਕਿ ਇਸ ਇਨਾਮ ਦਾ ਅਸਲੀ ਹੱਕਦਾਰ ਤੂੰ ਹੀ ਹੈ। ਤੇ ਇਸ ਕਰਕੇ ਮਾੜਾ ਕੰਮ ਕਰਦੇ ਹੋਏ ਨਾ ਇੱਕ ਗੱਲ ਦਿਮਾਗ 'ਚ ਜ਼ਰੂਰ ਰੱਖੋ ਕਿ ਬੰਦਾ ਭਾਵੇਂ ਤੁਹਾਨੂੰ ਕੋਈ ਨਾ ਦੇਖੇ, ਪਰ ਉਹ ਰੱਬ ਜ਼ਰੂਰ ਦੇਖਦਾ ਹੈ।